ਲੋਕਸਭਾ ਹਲਕਾ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਸਮਰਥਨ ਵਿੱਚ ਹਲਕਾ ਪੱਛਮੀ ਦੇ ਇਲਾਕੇ ਏਕਤਾ ਨਗਰ ਵਿਖੇ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਦੀ ਅਗਵਾਈ ਹੇਠ ਚੋਣ ਮੀਟਿੰਗ ਕੀਤੀ ਗਈ। ਇੱਥੇ ਪੁੱਜਣ ਤੇ ਇਲਾਕਾ ਵਾਸੀਆਂ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਸੰਬੋਧਨ ਕਰਦਿਆਂ ਡਾਕਟਰ ਜਸਬੀਰ ਸਿੰਘ ਸੰਧੂ ਨੇ ਕਿਹਾ ਕਿ ਆਮ ਆਦਮੀ ਪਾਰਟੀ ਲੋਕ ਹਿੱਤ ਪਾਰਟੀ ਹੈ ਅਤੇ ਪਿਛਲੇ ਦੋ ਸਾਲਾਂ ਦੌਰਾਨ ਪੰਜਾਬ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਕੀਤੇ ਗਏ ਵਿਕਾਸ ਕਾਰਜਾਂ ਅਤੇ ਲੋਕਾਂ ਨੂੰ ਮਿਲ ਰਹੀਆਂ ਮੁੱਢਲੀਆਂ ਸਹੂਲਤਾਂ ਦੇ ਸਦਕਾ ਲੋਕ ਆਮ ਆਦਮੀ ਪਾਰਟੀ ਦਾ ਸਾਥ ਦੇ ਰਹੇ ਹਨ, ਜਿਸ ਨਾਲ ਇਸ ਵਾਰ ਪੰਜਾਬ ਵਿੱਚ ਸਾਰੀਆਂ ਹੀ ਸੀਟਾਂ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੇਤੂ ਰਹਿਣਗੇ। ਉਹਨਾਂ ਕਿਹਾ ਕਿ ਗੁਰੂ ਨਗਰੀ ਅੰਮ੍ਰਿਤਸਰ ਦੇ ਵਿਕਾਸ ਲਈ ਕੁਲਦੀਪ ਸਿੰਘ ਧਾਲੀਵਾਲ ਲੋਕ ਸਭਾ ਵਿੱਚ ਆਪਣੀ ਆਵਾਜ਼ ਬੁਲੰਦ ਕਰਕੇ ਅੰਮ੍ਰਿਤਸਰ ਲਈ ਨਵੇਂ ਪ੍ਰੋਜੈਕਟ ਲਿਆਉਣਗੇ। ਮੀਟਿੰਗ ਦੌਰਾਨ ਮੌਜੂਦ ਇਲਾਕਾ ਵਾਸੀਆਂ ਨੂੰ ਉਹਨਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਵਿੱਚ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਉਣ ਦੀ ਅਪੀਲ ਕੀਤੀ। ਇਸ ਮੌਕੇ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ।
ਹਲਕਾ ਪੱਛਮੀ ਦੀ ਏਕਤਾ ਨਗਰ ਵਾਰਡ ਨੰਬਰ ਸੱਤਰ ਚ ਅੱਜ ਮੀਟਿੰਗ ਸਾਡੇ ਪ੍ਰਧਾਨ ਬਲਦੇਵ ਜੀ ਵੱਲੋਂ, ਬਲਦੇਵ ਸਿੰਘ ਜੀ ਵੱਲੋਂ ਰੱਖੀ ਗਈ। ਇਹਨਾਂ ਦੇ ਵਿੱਚ ਇੱਥੇ ਇੱਕ ਏਰੀਆ ਸੀ ਜਿਸ ਦਾ ਪਿਛਲੇ ਪੈਂਤੀ ਚਾਲੀ ਸਾਲ ਤੋਂ ਜਦੋਂ ਇਹ ਕਲੋਨੀ ਆਬਾਦ ਹੋਈ ਹੈ, ਕਿਸੇ ਨੇ ਕੋਈ ਇੱਕ ਇੱਟ ਨਹੀਂ ਸੀ ਲਾ ਕੇ ਵੇਖੀ, ਕੋਈ ਪੱਕੀ ਇੱਟ ਲੱਗ ਜਾਵੇ ਇਹਦੇ ਤੇ। ਇਹ ਏਰੀਏ ਦਾ ਨਾਮ ਹੀ ਕੱਚੀ ਮਿੱਟੀ ਪੈ ਗਿਆ ਸੀ। ਸੋ ਏਕਤਾ ਨਗਰ ਇਸ ਏਰੀਏ ਦਾ ਰਿਟਨ ਨੇਮ ਸੀ, ਸੋ ਕੱਚੀ ਮਿੱਟੀ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਅੱਜ ਤੋਂ ਛੇ ਮਹੀਨੇ ਪਹਿਲਾਂ ਇਹਨਾਂ ਮੇਰੇ ਅੱਗੇ ਇੱਕ ਮੈਨੂੰ ਇੱਥੇ ਸੱਦ ਕੇ ਛੋਟੀ ਜਿਹੀ ਰੈਲੀ ਕਰਾਈ ਤੇ ਦੱਸਿਆ ਕਿ ਸਾਡੀਆਂ ਆਹ ਮੰਗਾਂ। ਆਪਾਂ ਆ ਛੇ ਸੱਤ ਮਹੀਨੇ ਦੇ ਅੰਦਰ ਅੰਦਰ ਜਿਹੜੀ ਆ ਇਹ ਇੱਥੇ ਸੀਵਰੇਜ ਪਾਈਪ ਵੀ ਪੈ ਗਈ, ਪਾਣੀ ਦੀਆਂ ਪਾਈਪਾਂ ਵੀ ਪੈ ਗਈਆਂ, ਸੜਕ ਵੀ ਬਣ ਗਈ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਲਾਈਟਾਂ ਵੀ ਬਹੁਤ ਵਧੀਆ ਤਰੀਕੇ ਦੀਆਂ ਲੱਗ ਗਈਆਂ। ਸੋ ਇਹ ਲੋਕ ਬਹੁਤ ਖੁਸ਼ ਨੇ। ਅੱਜ ਇਹਨਾਂ ਨੇ ਧੰਨਵਾਦ ਕਰਨ ਵਾਸਤੇ ਮੈਨੂੰ ਸੱਦਿਆ ਸੀ, ਸੋ ਮੈਂ ਇਹਨਾਂ ਦੇ ਸੱਦੇ ਤੇ ਇੱਥੇ ਆਇਆ। ਅੱਜ ਰੈਲੀ ਜਿਹੜਾ ਛੋਟਾ ਜਿਹਾ ਸੱਦਾ ਸੀ, ਇੱਕ ਮੀਟਿੰਗ ਸੀ ਸਾਡੀ, ਪਰ ਐਡੀ ਵੱਡੇ ਰੈਲੀ ਦੇ ਰੂਪ ਵਿੱਚ ਜਿਹੜੀ ਆ ਉਹ ਰੂਪ ਧਾਰਨ ਕਰ ਗਈ, ਕਿਉਂਕਿ ਇਹਨਾਂ ਲੋਕਾਂ ਦਾ ਪਿਆਰ ਦੱਸਦਾ ਕਿ ਅਸੀਂ ਆਮ ਆਦਮੀ ਪਾਰਟੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਦੇ ਨੀਤੀਆਂ ਨੂੰ ਕਿੰਨਾ ਪਿਆਰ ਕਰਦੇ ਆ, ਮੈਨੂੰ ਕਿੰਨਾ ਪਿਆਰ ਕਰਦੇ ਆ। ਸੋ ਮੈਂ ਇਹਨਾਂ ਲੋਕਾਂ ਦਾ ਵੀ ਧੰਨਵਾਦ ਕਰਦਾ, ਆਪਣੇ ਵੀਰਾਂ ਦਾ, ਕਿਉਂਕਿ ਇਹ ਸਾਰੇ ਮੇਰੇ ਆਪਣੇ ਨੇ, ਮੇਰਾ ਆਪਣਾ ਪਰਿਵਾਰ ਆ। ਪਰਿਵਾਰ ਚ ਆਏ ਆ, ਚਾਹ ਪੀਤੀ ਆ, ਪਾਣੀ ਪੀਤਾ, ਇਹਨਾਂ ਦੀਆਂ ਤਕਲੀਫਾਂ ਸੁਣੀਆਂ। ਤੇ ਹੁਣ ਮੈਂ ਇੱਕੋ ਗੱਲ ਪੁੱਛੀ ਕਿ ਮੈਂ ਕਿਹਾ ਹੋਰ ਕੋਈ ਡਿਮਾਂਡ ਹੈਗੀ ਤਾਂ ਦੱਸ ਦਿਓ। ਕਹਿੰਦੇ ਨਹੀਂ, ਸਾਡੀ ਕੋਈ ਡਿਮਾਂਡ ਨਹੀਂ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਮੈਨੂੰ ਇੰਨਾ ਪਿਆਰ ਬਖਸ਼ਿਆ, ਕਿਉਂਕਿ ਇਸ ਏਰੀਆ ਦੇ ਵਿੱਚ ਆਪਾਂ ਚਾਰ ਟਰਾਂਸਫਾਰਮਰ ਨਵੇਂ ਲਵਾਤੇ, ਕਿਉਂਕਿ ਬਿਜਲੀ ਦਾ ਬਹੁਤ ਸੰਕਟ ਸੀ ਇਸ ਏਰੀਆ ਦੇ ਵਿੱਚ। ਤਿੰਨ ਟਿਊਬਵੈੱਲ ਨਵੇਂ ਲਵਾਤੇ, ਪਾਣੀ ਸਾਫ਼ ਆ ਗਿਆ, ਬਿਜਲੀ ਚੌਵੀ ਘੰਟੇ ਆ ਗਈ, ਸੜਕਾਂ ਨਵੀਆਂ ਬਣ ਗਈਆਂ, ਨਾਲੀਆਂ ਨਾਲੀਆਂ ਨਵੀਆਂ ਬਣ ਗਈਆਂ, ਸੀਵਰੇਜ ਨਵਾਂ ਪੈ ਗਿਆ, ਲਾਈਟਾਂ ਜਗਦੀਆਂ ਪਈਆਂ। ਤੇ ਬੱਚੇ ਬਜ਼ੁਰਗ ਜਿਹੜੇ ਠੇਡੇ ਖਾ ਖਾ ਡਿੱਗਦੇ ਸੀ, ਅੱਜ ਉਹ ਮੈਨੂੰ ਅਸੀਸਾਂ ਦੇ ਰਿਹਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਅਸੀਸਾਂ ਦੇ ਰਿਹਾ, ਜਿਨ੍ਹਾਂ ਦੀ ਸੋਚ ਸਦਕਾ ਇਹ ਸਾਰਾ ਕੰਮ ਨਿਬੇੜ ਚੜਿਆ।
ਅਸੀਂ ਜੀ ਇਲੈਕਸ਼ਨ ਆ ਗਏ ਆ ਐਮਪੀ ਦੇ, ਇਹਦੇ ਵਿੱਚ ਅਸੀਂ ਵੱਧ ਤੋਂ ਵੱਧ ਜ਼ੋਰ ਲਾ ਕੇ ਆਪਣੇ ਧਾਰੀਵਾਲ ਸਾਹਿਬ ਨੂੰ ਜਿਤਾਵਾਂਗੇ।
ਲੋਕਾਂ ਦੇ ਅੱਗੇ ਜਿੱਥੇ ਹੱਥ ਜੋੜਨ ਤੇ ਹੱਥ ਹੀ ਜੋੜਾਂਗੇ ਵੀ ਲੋਕਾਂ ਦੇ ਵੋਟਾਂ ਪਾਓ, ਕਿਉਂਕਿ ਜਿਹੜਾ ਪਹਿਲੇ ਐਮਪੀ ਆ ਉਹਨੇ ਕੁਝ ਕੀਤਾ ਨਹੀਂ। ਸੱਤ ਅੱਠ ਸਾਲ ਰਿਹਾ, ਸੱਤ ਅੱਠ ਸਾਲ ਦੇ ਵਿੱਚ ਉਹਨੇ ਆਪਣੇ ਨਾਲਾ ਵੀ ਬੂਹੇ ਪੂਰ ਸਕਿਆ। ਵੇਖ ਲਓ ਕੀ ਹਾਲ ਉਹਦੇ ਲਾਗੇ ਇੰਨੀ ਬੋ ਆਉਂਦੀ ਆ। ਸੱਚਾਈ ਤਾਂ ਕਹਿਣੀ ਪਵੇਗੀ, ਜਿਹੜਾ ਸੱਤ ਸਾਲ ਆਪਣੇ ਬੂਹੇ ਕੋਲ ਨਾਲਾ ਨਹੀਂ ਬੰਦ ਕਰ ਸਕਦਾ, ਉਹ ਲੋਕਾਂ ਦਾ ਕੀ ਸੋਚੇਗਾ? ਦੂਜੀ ਗੱਲ, ਉਹਨਾਂ ਨੇ ਅੱਜ ਤੱਕ ਸੱਤ ਅੱਠ ਸਾਲਾਂ 'ਚ ਕੀਤਾ ਕੀ ਹੈ? ਅੰਮ੍ਰਿਤਸਰ ਵਾਸਤੇ ਕੀ ਲਿਆਂਦਾ? ਕੁਛ ਨਹੀਂ ਕੀਤਾ। ਅਸੀਂ ਇੱਕ ਵਾਰ ਧਾਰੀਵਾਲ ਸਾਹਿਬ ਨੂੰ ਜਿਤਾਈਏ ਤੇ ਵੇਖੋ ਕਿਸ ਤਰ੍ਹਾਂ ਕੰਮ ਹੁੰਦੇ। ਜਿਸ ਤਰ੍ਹਾਂ ਉਹਨਾਂ ਗਿਆਰਾਂ ਸੌ ਏਕੜ ਪੰਜਾਬ ਦੀ ਜ਼ਮੀਨ ਛਡਾਈ, ਇੰਨੀਆਂ ਮਤਲਬ ਕਿ ਵਧੀਆ ਕੰਮ ਕੀਤੇ। ਜੇ ਕਿਤੇ ਉਹਨਾਂ ਨੂੰ ਕਿਤੇ ਪੰਜ ਸਾਲ ਦੇਈਏ ਤੇ ਫਿਰ ਵੇਖੋ, ਆਮ ਪਾਰਟੀ ਨੂੰ ਪੰਜ ਸਾਲ ਦੇ ਕੇ ਵੇਖੀਏ।
ਤੁਹਾਡੇ ਇਲਾਕੇ 'ਚ ਕਿਹੜੇ ਕਿਹੜੇ ਕੰਮ ਹੋਏ ਜੀ?
ਸਾਡੇ ਇਲਾਕੇ 'ਚ ਵੇਖੋ ਜੀ, ਆਹ ਤੁਹਾਡੇ ਸਾਹਮਣੇ ਜਿੱਥੇ ਖੜੇ ਗਲੀਆਂ ਬਣੀਆਂ, ਵਰਸੋਂ ਵਾਲੀ ਪਈ, ਬੰਬੀਆਂ ਲੱਗੀਆਂ ਚਾਰ, ਟ੍ਰਾਂਸਫਾਰਮ ਲੱਗੇ, ਕਿਸੇ ਕਾਲ ਦੀ ਕਮੀ ਨਹੀਂ ਜਾਂਦੀ। ਜੋ ਕਹੀਦਾ ਉਸ ਵੇਲੇ ਕਰਾਉਂਦੇ ਸਾਡੇ ਜਸਵੀਰ ਸੰਧੂ।
ਹੁਣ ਵੀ ਡਾਕਟਰ ਜਸਪ੍ਰੀਤ।
ਉਹਨਾਂ ਨੇ ਕਿਹਾ ਇਲੈਕਸ਼ਨਾਂ ਤੋਂ ਬਾਅਦ ਚੋਣ ਜਾਬਤਾ ਲੱਗਾ, ਜਿਹੜਾ ਕੰਮ ਤੁਸੀਂ ਕੰਮ ਕਹੋਗੇ ਉਹ ਹੋਣਗੇ, ਤੁਸੀਂ ਦੱਸੋ, ਅਸੀਂ ਤੁਹਾਨੂੰ ਇੱਥੇ ਮੈਡੀਕਲ ਵੀ ਜਿਸ ਤਰ੍ਹਾਂ ਉਹ ਵੀ ਸਹੂਲਤ ਮਿਲੇਗੀ, ਮੁਹੱਲਾ ਕਲੀਨਿਕ ਵੀ ਤੁਹਾਨੂੰ ਖੋਲ ਕੇ ਦੇਵਾਂਗੇ। ਉਹ ਵਾਅਦਾ ਕਰਕੇ ਗਏ ਨੇ।
ਤੁਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਉਹ ਅਪੀਲ ਕਰਦਾ ਕਿ ਧਾਰੀਵਾਲ ਨੂੰ ਜਿਤਾਓ ਤੇ ਇਹਨਾਂ ਦੇ ਆਮ ਪਾਰਟੀ ਹੱਥ ਮਜ਼ਬੂਤ ਕਰੋ ਤੇ ਆਮ ਪਾਰਟੀ ਨੂੰ ਇੱਕ ਵਾਰ ਮੌਕਾ ਦੇ ਕੇ ਵੇਖੋ ਤੇ ਫਿਰ ਵੇਖਿਓ ਪੰਜਾਬ ਦੀ ਨੁਹਾਰ ਬਦਲ ਦੇਣਗੇ।